ਹਾਂਜੀ ਗਾਇਸ, ਕੀ ਹਾਲ ਚਾਲ ਆ ਦੋਸਤੋ? ਆਪਾਂ ਕਰਦੇ ਆਂ ਬਲੌਗ ਦੀ ਸ਼ੁਰੂਆਤ ਅੱਜ ਸ਼ੁਰੂ, ਬਲੌਗ ਦੀ ਸ਼ੁਰੂਆਤ ਅੱਜ ਸ਼ੁਰੂ। ਦੇਖੋ ਜੀ ਪ੍ਰਿਯਾਂਸ਼ੂ, ਓਏ ਬਾਂਦਰ ਵਾਲਾ ਕੰਮ ਨਾ ਕਰ, ਉਹ ਮੈਟ ਮੂਟ ਆਹ ਵਿਛਾ ਚੰਗੀ ਤਰ੍ਹਾਂ। ਤੇ ਮੇਰੀ ਗੱਲ ਸੁਣ, ਉਹ ਚੱਕ ਲਾ ਨਾਲੇ। ਤੇ ਆਪਾਂ ਹੁਣ ਸਾਰੀ ਦੁਕਾਨ ਦਕੂਨ ਲਾਉਣੀ ਆ, ਠੀਕ ਆ ਜੀ। ਹਾਂਜੀ ਗਾਇਸ, ਕੀ ਹਾਲ ਚਾਲ ਆ ਦੋਸਤੋ? ਅੱਜ ਦੇ ਬਲੌਗ ਦੀ ਸ਼ੁਰੂਆਤ ਆਪਾਂ ਕਰਦੇ ਆਂ ਸ਼ੁਰੂ। ਚਲੋ ਆਪਾਂ ਮੈਟ ਮੂਟ ਵਿਛਾਤਾ, ਹੁਣ ਆਪਾਂ ਲਾਉਣੀ ਆ ਦੁਕਾਨ। ਮੈਂ ਤਾਂ ਪ੍ਰਿਯਾਂਸ਼ੂ ਨੇ ਸਾਰੇ ਪਲਾਈਆਂ ਪਲੂਈਆਂ ਬਾਹਰ ਕੱਢਣੀਆਂ ਆ, ਮੰਜੇ ਮੁੰਜੇ ਬਾਹਰ ਕੱਢਣੇ, ਰੱਖੜੀ ਆ ਜਿਹੜੀ ਉਹ ਵੀ ਬਾਹਰ ਕੱਢਣੀ ਆ, ਟੇਬਲ ਟੂਬਲ ਇੱਥੇ ਲਿਆਉਣਾ ਆ, ਠੀਕ ਆ ਜੀ। ਬਾਕੀ ਤੁਸੀਂ ਦੇਖ ਹੀ ਰਹੇ ਹੋਣੇ ਆ, ਮੀਂਹ ਅੱਜ ਪੈਂਦਿਆ ਆ, ਮੌਸਮ ਬਹੁਤ ਖੁਸ਼ਹਾਲੀ ਆ, ਚੈੱਕ ਕਰੋ ਕਿੱਥੇ ਕਿੱਥੇ ਮੀਂਹ ਪੈਂਦਾ ਆ, ਦੱਸਿਓ ਸਾਨੂੰ। ਦੇਖ ਕਿੱਦਾਂ ਮਾਮਾ ਮਿੱਟੀ ਦੇਖ ਕਿੱਦਾਂ ਨਿਕਲਦੀ ਵਧੀਆ, ਦੇਖ ਤੂੰ ਕਹਿੰਦਾ ਹਨਾ ਵਧੀਆ ਨਹੀਂ, ਦੇਖ ਦੇਖ ਤਾਂ ਕਿਉਂ ਮੰਨਦਾ ਗੱਲਬਾਤ ਨੂੰ। ਅਸੀਂ ਵੀ ਜ਼ਿੰਦਗੀ ਦੇ ਤਜਰਬੇ ਕੀਤੇ ਆ ਪੂਰੇ ਪੂਰੇ, ਸਮਝਿਆ? ਲੱਗੀ ਸਮਝ? ਇਹ ਇੱਥੇ ਨਹੀਂ ਮਾਰਨੇ ਨੂੰ, ਉਦਾਂ ਲਿਆਂਦਾ ਅੰਦਰ ਰਾਹ ਟੈਲਾਂ ਦੇ ਮਾਰਨੇ ਨੂੰ, ਖਰਾਬ ਹੋ ਜਾਣਾ ਇੱਥੋਂ ਹੁਣ।
ਲੋ ਜੀ, ਹੁਣ ਆਪਾਂ ਚੱਲੇ ਆ ਘਰੇ ਰੋਟੀ ਲੈਣ ਐਰ ਦੀ ਤੇ ਤੁਹਾਨੂੰ ਸੋਨਾ ਲੱਗਾ ਹੀ ਨਹੀਂ। ਚੱਲੀਏ ਆਪਾਂ ਘਰੇ, ਮਾਤਾ ਠੀਕ ਨਹੀਂ ਹੈ ਤਾਂ ਕਰਕੇ ਆਏ ਨਹੀਂ ਸ਼ੋਪ ਤੇ। ਸ਼ਿਮਲਾ ਉੱਥੇ ਪਹੁੰਚ ਕੇ ਚੈੱਕ ਚੈੱਕ ਕਰੋ ਤੁਸੀਂ ਕਿੰਨਾ ਸੋਹਣਾ ਵਾ। ਯਾਰ ਜੀ ਉਹਦਾ ਪਹੁੰਚ ਗਏ ਆ ਘਰੇ, ਚਲੀਏ ਦੇਖਦੇ ਮਾਹੌਲ। ਸਹੀ ਆ, ਚਲੀਏ ਹੁਣ ਆਪਾਂ ਇੱਧਰ ਨੂੰ। ਉਹ ਬਾਊ ਜੀ ਖੜੇ ਆ। ਬਾਊ ਜੀ ਰੋਟੀ ਲੈ ਖੜੇ ਆ। ਲੋ ਜੀ ਗਾਇਸ, ਆਪਾਂ ਰੋਟੀ ਲਿਆਂਦੀ, ਹੁਣ ਚਲੀਏ ਆਪਾਂ ਸਿੱਧਾ ਸ਼ਾਪ ਤੇ। ਸ਼ਾਪ ਦਾ ਮਾਹੌਲ ਚੈੱਕ ਕਰਦੇ ਆ, ਉਧਰਲੀ ਸ਼ਾਪ ਚੱਲੇ ਆ। ਤੇ ਗਾਇਸ, ਹੁਣ ਆਪਾਂ ਬਣਾਵਾਂਗੇ ਸਕੂਟਰੀ ਨੂੰ ਕੂਲੈਂਟ ਕਢਾਉਣਾ। ਆਪਾਂ ਮਿੰਟ ਮਿੰਟ ਪਹੁੰਚੀਏ, ਸ਼ੋਂਕੀ ਭਾਈ ਕੱਲਾ ਵਾ, ਦੁਕਾਨ ਆ ਸਕਦੇ ਵਾ। ਚਲਿਏ, ਵੀਡੀਓ ਨੂੰ ਲਾਈਕ ਤੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਲੋ ਦੇਖੀ ਜਾਓ, ਦੇਖੀ ਜਾਓ, ਦੇਖੀ ਜਾਓ।
ਲੋ ਜੀ ਗਾਇਸ, ਹੁਣ ਆਪਾਂ ਪਹੁੰਚ ਗਏ ਆ ਦੁਕਾਨ ਤੇ ਤੇ ਹੁਣ ਆਪਾਂ ਸਮਾਨ ਸਮੂਨ ਕੱਢ ਕੇ ਰੋਟੀ ਫੜਾਈਏ। ਕਹਿੰਦੇ ਭੁੱਖ ਬੜੀ ਜ਼ੋਰ ਨਾਲ ਲੱਗੀ ਆ। ਤੇ ਆਪਾਂ ਲੋ ਜੀ ਰੋਟੀ ਲਿਆਏ ਆ, ਚਾਬੀ ਚੂਬੀ ਕੱਢ ਲਈ ਆ। ਹੁਣ ਮਾੜੀ ਜਿਹੀ ਰੋਟੀ ਦੇ ਆਈ ਇਹਨਾਂ ਨੂੰ। ਲੋ ਜੀ ਗਾਇਸ, ਰੋਟੀ ਫੜਾਤੀ।
ਕੀ ਕਰਨਾ?
ਆ ਲੋ ਜੀ, ਹੁਣ ਆਪਾਂ ਆਰਡਰ ਉਡਰ ਕੱਢਤਾ ਵਾ, ਸੋਰੀ ਸੋਰੀ ਕੱਢਤਾ ਵਾ। ਤੇ ਆ ਬੈਠੇ ਭਾਜੀ ਹੁਣੀ, ਹੁਣ ਚਲੀਏ ਆਪਾਂ ਉੱਧਰਲੀ ਦੁਕਾਨ ਤੇ।
ਓਏ ਗਾਲਾਂ ਹੀ ਕੱਢਣੀਆਂ ਸੀ ਸਾਨੂੰ ਵੀ।
ਹਾਂ, ਤੂੰ ਤੂੰ ਕਹ ਫੋਨ ਤੇ ਕਿੱਦਾਂ ਗਿਆ ਤੁਸੀਂ ਰੀਚਾਰਜ ਖਤਮ ਹੈ।
ਹਾਂ, ਤੇ ਉਦਾਂ ਫੋਨ ਤੇ ਗਾਲਾਂ ਕੱਢੀ ਜਾਂਦੇ ਤੂੰ।
ਤੂੰ ਕੱਢਣੀ ਉੱਥੇ ਤੇ ਕੱਢਣੀ, ਉਹ ਤਾਂ ਕੰਪਨੀ ਵਾਲੇ ਨਹੀਂ ਕੱਢਣੀ।
ਹਾਂ, ਸ- ਸੁਣਨੇ ਵਾਲੇ ਗਾਲਾਂ ਤੁਸੀਂ ਆਪਣੇ ਆਪ ਆ ਤੁਸੀਂ।
ਆਹੋ, ਪੁੰਨੂ ਕਿੱਦਾਂ ਕਿੱਦਾਂ?
ਉਹ ਕਹਿੰਦਾ ਬੰਦਾ ਪਿਆਰ ਦੇ ਨਾਲ ਮੰਨਦਾ।
ਹਾਂ,
ਤਾਂ ਜਾ ਕੇ ਹਾਂ।
ਜਦੋਂ ਪਿਆਰ ਨਾਲ ਮੰਨੇ ਉਹਨੂੰ ਵੀ ਏਦਾਂ ਨੀ ਗਾਲਾਂ ਕੱਢੀ ਦੀਆਂ ਨਾ। ਸਹੀ ਹੈ, ਸਹੀ ਹੈ। ਉਹਨੂੰ ਆਪਣਾ ਘੈਂਟ ਆ, ਇਹ ਆਪਣਾ ਦੋਸਤੀ ਇੱਕ ਹਿਸਾਬ ਦਾ।
ਹਾਂ, ਜਦੋਂ ਆ ਜਾਵੇ ਇੱਕ ਵੀ ਤੁਹਾਨੂੰ ਕਾਲੀ ਲੱਭੂਗਾ, ਪੂਰੀ
ਨੰਬਰ ਦੱਸ ਦਿਓ, ਕੰਮ ਕੁਮ ਕਰਾਉਣਾ।
ਹਾਂ, ਮੈਂ ਕਿਹਾ ਪੂਰਾ ਐਨ ਡੱਖਾ ਜਿਹਨੂੰ ਕਹਿੰਦੇ ਹੁੰਦੇ ਆ ਨਾ, ਥੱਲੇ ਮਿੱਟੀ
ਸਫਾਈ ਹੋਊਗੀ। ਹਾਂ,
ਨੰਬਰ ਹੈਗਾ ਨੌਂ ਪੰਜ ਤੇਰਾਂ ਅੱਠ ਦੋ ਸੋਲਾਂ।
ਦੇ ਉੱਪਰ ਕੋਈ ਨਹੀਂ ਦਿਸੂਗਾ ਤੁਹਾਨੂੰ।
ਨਾ ਨਾ ਕਿਸੇ ਨੂੰ ਗੰਦ ਪਾਉਣ ਦਿੰਦਾ ਹੈ।
ਇਹ ਭਾਜੀ ਆਪਣਾ ਸਹੀ ਹੈ, ਸਾਫ ਸੁਥਰਾ ਥਾਂ ਰੱਖਦਾ। ਜੇ ਇਹਨੂੰ ਭਾਈ ਨੂੰ ਕੰਮ ਦਾ ਕਹਿ ਦਈਏ ਨਾ, ਕੋਈ ਡੱਖਾ ਵੀ ਇੱਕ ਥਾਂ ਤੋਂ ਦੂਜੀ ਥਾਂ ਤੇ ਰਹਿੰਦਾ ਨਹੀਂ ਹੈਗਾ।
ਮੈਂ ਕਿਹਾ ਅੰਦਰ ਤਰਪਾਲ ਲਾਈ ਹੁਣ ਤਰਪਾਲ।
ਤੇਰਾ ਕਹਿਣ ਦਾ ਕੀ ਮਤਲਬ ਆ?
ਹੁਣ ਇਹ ਭਾਜੀ ਹੁਣ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਆ, ਇਹ ਭਾਜੀ ਹੁਣਾਂ ਨੇ ਨਾ, ਪੁੰਨੂ ਭਾਜੀ ਹੁਣਾਂ ਨੇ ਤਰਪਾਲ ਲਾਈ ਆ, ਦੇਖਿਓ, ਚੈੱਕ ਕਰਿਓ। ਆਹ ਦੇਖੋ, ਕੋਠੇ ਤੇ ਚੜ੍ਹ ਕੇ ਨਾ ਆਹ ਵਾਲੀ ਤਰਪਾਲ ਲਾਈ ਆ। ਪਹਿਲਾਂ ਕੋਠੇ ਤੋਂ ਉੱਥੋਂ ਦੀ ਚੜਿਆ, ਇਹ ਤਰਪਾਲ ਹੁਣ ਲਾਤੀ ਆ ਉੱਪਰ, ਸੈਟਿੰਗ ਕਰ ਦਿੱਤੀ ਆ, ਸਾਫ ਸੁਥਰਾ ਤੈਅ ਕਰ ਦਿੱਤਾ, ਤੁਹਾਡੇ ਸਾਹਮਣੇ ਹੀ ਆ। ਹਾਂਜੀ ਗਾਇਸ, ਆਪਾਂ ਹੁਣ ਲੱਗੇ ਆ ਕੌਫੀ ਬਣਾਉਣ। ਦੁੱਧ ਲੈ ਆਂਦਾ, ਚੈੱਕ ਕਰੋ, ਅਮੂਲ ਦਾ ਦੁੱਧ ਆ, ਵੇਰਕਾ ਦਾ ਸੱਚ, ਵੇਰਕਾ ਵਾਲਿਆਂ ਦਾ ਦੁੱਧ ਆ। ਇਹਦੀ ਹੁਣ ਕੌਫੀ ਬਣੂਗੀ।
ਹਾਂ ਭਾਜੀ, ਨਮਸਤੇ ਕਰਦੇ ਹਾਂ।
ਇਹ ਸਤਿ ਸ੍ਰੀ ਅਕਾਲ ਕਹਿੰਦਾ ਆਹ ਵਾਲਾ ਬੰਦੇ ਆਂਦਾ ਆਪਾਂ। ਠੀਕ ਆ ਜੀ,
ਡੋਲੀ ਚਾय ਵਾਲਾ।
ਬਾਕੀ ਤੁਸੀਂ ਸਾਡੀ ਵੀਡੀਓ ਨਾਲ ਜੁੜੇ ਰਹੋ ਬਲੌਗ ਦੇਖਣ ਲਈ ਜੀ।
ਲੋ ਜੀ ਗਾਇਸ, ਇਹ ਬਣਾਉਣ ਲੱਗਾ ਚਾਹ, ਨਾਲ ਹੈਗਾ ਸਟੂਲਾ ਭਰਾ।
ਇੱਕ ਦੋ ਦਿਨ ਤੱਕ, ਇੱਕ ਦੋ ਦਿਨ ਤੱਕ ਭਾਈ ਕਹਿੰਦੇ ਉਹ ਵਾ ਕੀ ਇਹਦਾ ਨਾਮ, ਕਹਿੰਦੇ ਹੁਣ ਆਪਾਂ ਕੱਲ ਤੋਂ ਇਹਨੂੰ ਵਿੱਚ ਕਰਨਾ ਹੁਣ ਰਹਿਣ ਦੇਖਣਾ ਵਾ। ਇੱਕ ਦਿਨ ਤੱਕ ਤੇ ਜਾਣੇ ਨੇ ਆਏ ਹੁਣ ਮੈਨੂੰ ਕਹਿੰਦੇ ਦੇਖਣਾ।
ਕਿੱਦਾਂ ਕਿੱਦਾਂ ਕੀ ਉਹ ਕੰਮ ਕਰਨਾ ਨਹੀਂ ਹੁੰਦਾ? ਅੱਛਾ
ਰਾਹੁਲ ਭਾਈ ਹੁਣੀ ਮੈਨੂੰ ਕਹਿੰਦੇ, ਮੋਹਿਤ ਭਾਈ ਹੁਣੀ, ਮੈਂ ਉਹਨੂੰ ਕਹਿੰਦਾ, ਕਹਿੰਦੇ ਤੂੰ ਨਾ ਜਾ।
ਬੰਦ ਕਰ ਲਓ।
ਅੱਛਾ, ਓਕੇ ਗਾਇਸ। ਮਹਾਵੀਰ ਭਾਈ, ਮਹਾਵੀਰ ਭਾਜੀ ਬਣਿਆ ਡੋਲੀ ਡੋ- ਡੋਲੀ ਚਾਹ ਵਾਲਾ। ਇੱਧਰ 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 ਗੱਡੀ ਫੜ ਕੇ ਡੋਲੀ ਕੌਫੀ ਵਾਲਾ।
ਡੋਲੀ ਕਾਫੀ ਵਾਲਾ।
ਕੀ ਪਤਾ ਕੌਫੀ ਵੇਚ ਵੇਚ ਵਾਇਰਲ ਹੋ ਜਾਏ। ਤੂੰ ਕਿੱਦਾਂ ਦੇਣਾ ਦਵਾ ਗਿੱਚੀ ਥੱਲੇ ਰੈਪਟਾ। ਲੋ ਜੀ ਗਾਇਸ, ਹੁਣ ਸ਼ੌਂਕੀ ਭਾਈ ਵੀ ਨਾਲ ਹੀ ਆ ਤੇ ਅਸੀਂ ਵੀ ਨਾਲ ਆ। ਤੇ ਇਹਦਾ ਮਾਹੌਲ ਚੈੱਕ ਕਰੋ, ਹੁਣ ਹੀ ਫਾਟਕ ਖੁੱਲਿਆ ਵਾ ਤੇ ਲੱਗਣ ਲੱਗਾ ਸਾਡੇ ਗੁਆਂਢੀ ਚੱਲੇ ਜੀ।
ਤੇ ਹੁਣ ਆਪਾਂ ਇੱਥੇ ਹੀ ਖੜੇ ਆ, ਬੈਠੇ ਆ, ਤੇ ਆ ਭਾਈ ਖੜਾ ਵਾ, ਮਾਤਾ ਨਾਲ ਹੀ ਬੈਠੀ ਆ। ਮਾਹੌਲ ਬੜਾ ਠੰਡਾ ਆ ਦੁਕਾਨ ਦਾ। ਉਹਦਾ ਬਾਹਰ ਰਸ਼ ਦੇਖੋ ਕਿੰਨਾ ਵਾ। ਰੱਖੜੀਆਂ ਰੁਖੜੀਆਂ ਵੀ ਇੱਦਾਂ ਹੀ ਆ ਕੰਮ। ਹੋਰ ਤੁਸੀਂ ਵੀਡੀਓ ਨੂੰ ਦੇਖਿਆ ਕਰੋ, ਵੀਡੀਓ ਨੂੰ ਲਾਈਕ ਤੇ ਸਬਸਕ੍ਰਾਈਬ ਕਰ ਦਿਓ। ਤੇ ਪਤਾ ਨਹੀਂ ਗੋਲ ਗੱਪਿਆਂ ਵਾਲਾ ਭਾਈ ਕਿੱਦਾਂ ਵੇਚਦਾ ਵਾ, ਇੰਨਾ ਰਸ਼ ਇਕੱਠਾ। ਪਹਾੜੀ ਇਲਾਕੇ 'ਚ ਮੌਸਮ ਬਹੁਤ ਸੋਹਣਾ ਹੋਣਾ। ਸਾਰੇ ਜਾਣੇ ਚਿੰਤਪੁਰਨੀ ਘੁੰਮ ਕੇ ਆ ਗਏ। ਸਾਡਾ ਵੀ ਦਿਲ ਕਰਦਾ ਪਰ ਆਪਾਂ ਜਾਵਾਂਗੇ ਨਹੀਂ। ਤੇ ਹੁਣ ਹੈਗੇ ਆਪਾਂ ਵਿਹਲੇ, ਕੰਮ ਹੈ ਨਹੀਂ, ਕੰਮ ਸਾਰਾ ਕਰਕੇ ਮੁਕਾ ਦਿੱਤਾ ਹੀ, ਕੰਮ ਹੀ ਮੁਕਾ ਦਿੱਤਾ। ਤੇ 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 ਹੋਰ ਬਾਕੀ ਵੀਡੀਓ ਨੂੰ ਇੰਜੋਏ ਕਰੋ।
ਇੱਧਰ ਫੜਾ। ਹਾਂਜੀ ਗਾਇਸ, ਤੁਸੀਂ ਜਿਵੇਂ ਕਿ ਦੇਖ ਹੀ ਰਹੇ ਹੋਣੇ ਆ, ਰਸ਼ ਰੁਸ਼ ਪਿਆ ਆ, ਜਾਮ ਲੱਗਾ ਆ। ਠੀਕ ਆ ਜੀ, ਚੈੱਕ ਕਰ ਸਕਦੇ ਆ ਤੁਸੀਂ। ਬਾਕੀ ਗੋਲ ਗੱਫਿਆਂ ਵਾਲੇ ਤੋਂ ਦੇਖ ਲਓ ਰਸ਼ ਕਿੱਦਾਂ ਪਿਆ ਆ। ਗੋਲ ਗੱਫੇ ਲੋਕੀ ਖਾਣ ਆਉਂਦੇ ਆ, ਕਿਉਂਕਿ ਇਹ ਗੋਲ ਗੱਫੇ ਬਹੁਤ ਵਧੀਆ ਬਣਾਉਂਦਾ ਆ, ਇਸ ਕਰਕੇ ਲੋਕੀ ਖਾਣ ਆਉਂਦੇ ਆ।
ਤੇਰਾ
ਆ ਫੋਨ ਡਿੱਗ ਗਿਆ। ਕਿਹਦਾ ਡਿੱਗਿਆ? ਕਿਹਦਾ ਹੈ? ਕਿੱਦਾਂ ਕਵਰ ਆ? ਸਿੱਟ ਦੇ, ਕੋਈ ਨਹੀਂ। ਬਾਕੀ ਤੁਸੀਂ ਦੇਖ ਹੀ ਰਹੇ ਹੋਣੇ ਆ, ਮੌਸਮ ਠੰਡਾ ਠੰਡਾ ਆ ਤੇ ਹਵਾ ਚੱਲ ਰਹੀ ਆ। ਚੈੱਕ ਕਰ ਸਕਦੇ ਆ ਤੁਸੀਂ, ਦੇਖੋ ਕਿੱਦਾਂ ਪੱਤੇ ਹਿਲਦੇ ਆ।
ਤੇ ਜੀਜੇ ਦਾ
ਬਾਕੀ ਬਾਕੀ ਥੋੜੀ ਥੋੜੀ ਹਨੇਰੀ ਦੀ ਸੁਭਾਵਨਾ ਬਣਦੀ ਆ। ਉਹ ਦੇਖੋ ਉਧਰ ਕਿੰਨੀ ਹਵਾ ਚੱਲਦੀ ਆ। ਉਹ ਦੇਖੋ ਸਫੇਦੇ ਕਿੱਦਾਂ ਹਿਲਦੇ ਆ, ਤੁਸੀਂ ਚੈੱਕ ਕਰ ਸਕਦੇ ਆ। ਦੇਖੋ ਕਿੱਦਾਂ ਹਵਾ ਚੱਲ ਰਹੀ ਆ ਉਧਰ। ਆਪਣੇ ਵੱਲ ਵੀ ਚੱਲਦੀ ਆ, ਪਰ ਥੋੜੀ ਚੱਲਦੀ ਆ। ਥੋੜੀ ਦੇਰ ਤੱਕ ਹਵਾ ਜ਼ਿਆਦਾ ਚੱਲਣ ਲੱਗ ਪਊਗੀ। ਬਾਕੀ ਅੱਜ ਸੁਨੀਲ ਆਪਣੀ ਦੁਕਾਨ ਤੇ ਆਇਆ, ਦੇਖੋ।
ਕੱਢ ਗਿਆ ਹੈ ਸ਼ੌਕੀ ਭਾਈ ਨੂੰ ਪੂਰੀ ਪਤਾ ਹੀ ਹੈ।
ਹਾਂਜੀ ਗਾਇਸ, ਚੈੱਕ ਕਰ ਸਕਦੇ ਤੁਸੀਂ, ਦੇਖੋ ਆਹ ਮਤਾ ਆਪਣੀ ਲਿਆਈ ਆ। ਦੇਖੋ ਆਪਣੇ ਲਈ ਝਾੜੂ ਫੇਰਨ ਲਈ। ਮਿੱਟੀ ਬਹੁਤ ਵਧੀਆ ਇਹਨਾਂ ਨਿਕਲਦੀ ਆ। ਤੁਸੀਂ ਵੀ ਆਪਣੇ ਘਰਾਂ 'ਚ ਇਹ ਫੇਰਿਆ ਕਰੋ, ਜਿਨ੍ਹਾਂ ਦੇ ਟੈਲਾਂ ਟੂਲਾਂ ਲੱਗੀਆਂ ਆ, ਇਹ ਵਧੀਆ ਰਹਿੰਦਾ ਆ। ਵੈਸੇ ਉੱਦਾਂ ਇਹ ਫਰਸ਼ ਤੇ ਵੀ ਵਧੀਆ ਆ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਫਰਸ਼ ਤੇ ਵਧੀਆ ਮਿੱਟੀ ਘੜੀਸ ਹੁੰਦੀ ਇਹਦੇ ਨਾਲ।
ਮਠਿਆਈ ਲੈ ਕੇ ਆਉਂਦਾ ਲਾਉਣੀ।
ਦੇਖੋ ਮਿੱਟੀ ਦੇਖੋ ਕਿੰਨੀ ਸਾਰੀ ਨਿਕਲੀ।
ਅੱਛਾ, ਕਿੰਨੇ ਕੁ ਵਜੇ ਆਉਂਦਾ?
ਖੂੰਜਿਆਂ ਖਾਂਜਿਆਂ 'ਚ ਬਹੁਤ ਵਧੀਆ ਮਿੱਟੀ ਨਿਕਲਦੀ ਇਹਦੇ ਨਾਲ।
ਤੁਸੀਂ ਕਿੱਦਾਂ ਬੈਠੇ ਹੋ? ਕੁੱਟਿਆ ਕਿਸੇ ਨੇ ਲੱਗਦਾ ਅੱਜ? ਕੁੱਟ ਕੁੱਟ ਪਈ ਆ ਹੈਂ?
ਕੰਮ ਸੀ ਕੋਈ।
ਇੱਧਰ ਕੁੱਟ ਕੁੱਟ ਪਈ ਲੱਗਦਾ ਅੱਜ ਹਨਾ। ਪ੍ਰਿੰਸ ਦੇ ਅੱਜ ਕਟਾਪਾ ਥੋੜਾ ਜਿਹਾ ਲੱਤਿਆ ਮੰਮੀ ਇਹਦੀ ਤੋਂ, ਤਾਂ ਹੀ ਢਿੱਲਾ ਜਿਹਾ ਬੈਠਾ ਆ ਇਹ। ਹਾਂਜੀ ਗਾਇਸ, ਦੇਖੋ ਪ੍ਰਿਯੰਸ਼ੂ ਦਾ ਟਾਈਮ ਹੁਣ ਆਨੇ ਦਾ। ਦੇਖੋ, ਚੈੱਕ ਕਰੋ ਤੁਸੀਂ, ਝਾੜਨੀ ਮਾਰਨੇ ਦਾ ਟਾਈਮ ਹੋ ਗਿਆ ਇਹਦਾ। ਸਾਰੇ ਇਹਨੂੰ ਝਾੜਨੀ ਝੂਨੀ ਮਾਰਨੀ ਹੁਣ। ਜੇ ਇੱਕ ਵਾਰ ਲੱਗਾ ਤਾਂ ਇਹਨਾਂ ਲੱਗਾ ਹੀ ਰਹਿਣਾ ਬਸ। ਸਾਰੇ ਪਾਸੇ ਝਾੜਨੀ ਮਾਰਨੀ, ਇੱਕ ਪਾਸੇ ਸਾਰੀ ਵੀਡੀਓ ਰੱਖ ਕੇ। ਲੋ ਜੀ ਦੋਸਤੋ, ਹੁਣ ਆਪਾਂ ਕਰਦੇ ਹਾਂ ਇੱਥੇ ਬਲੌਗ ਦੀ ਐਂਡਿੰਗ। ਠੀਕ ਆ ਜੀ, P B zero ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਆ ਜੀ, ਜਿਨ੍ਹਾਂ ਨੇ ਨਹੀਂ ਕੀਤਾ ਉਹ ਵੀ ਕਰ ਲਓ। ਆਪਣੇ ਭਰਾ ਭੈਣ ਜਿੰਨੇ ਵੀ ਆ, ਚੈਨਲ ਸਾਡੇ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਠੀਕ ਆ ਜੀ, P B zero ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਠੀਕ ਆ ਜੀ, P B zero ਅੱਠ ਡੇਲੀ ਬਲੌਗ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਠੀਕ ਆ ਜੀ, thank you, ਧੰਨਵਾਦ ਜੀ।